ਸਫਲਤਾ ਕਿਸਮਤ ਨਾਲ ਨਹੀਂ, ਰੋਜ਼ ਦੀਆਂ ਚੰਗੀਆਂ ਆਦਤਾਂ ਨਾਲ ਵੀ ਬਣਦੀ ਹੈ। ਦੋਸਤੋ, ਕਈ ਲੋਕ ਕਹਿੰਦੇ ਨੇ ਕਿ ਸਫਲਤਾ ਕਿਸਮਤ ਨਾਲ ਮਿਲਦੀ ਹੈ, ਪਰ ਸੱਚ ਇਹ ਹੈ, ਸਫਲਤਾ ਕਿਸਮਤ ਨਾਲ ਨਹੀਂ, ਆਪਣੀਆਂ ਰੋਜ਼ ਦੀਆਂ ਚੰਗੀਆਂ ਆਦਤਾਂ ਵੀ ਬਣਾਉਣੀਆਂ ਪੈਂਦੀਆਂ ਨੇ, ਤਾਂ ਹੀ ਕਿਸਮਤ ਮਿਲਦੀ ਹੈ। ਜੇ ਤੁਹਾਡੀ ਇੱਕ ਛੋਟੀ ਜਿਹੀ ਚੰਗੀ ਆਦਤ ਬਣ ਗਈ, ਜਿਵੇਂ ਰੋਜ਼ 5 ਮਿੰਟ ਸਿੱਖਣਾ, ਹਰ ਰੋਜ਼ ਇੱਕ ਛੋਟੀ ਵੀਡੀਓ ਆਪਣੇ YouTube channel ਜਾਂ Facebook channel ਤੇ ਬਣਾ ਕੇ ਪਾਉਣਾ, ਤਾਂ ਇਹ ਆਦਤ ਤੁਹਾਨੂੰ ਹੌਲੀ-ਹੌਲੀ ਬਹੁਤ ਉੱਪਰ ਤੱਕ ਲੈ ਜਾਏਗੀ। ਵੱਡੀਆਂ ਕਾਮਯਾਬੀਆਂ ਇੱਕ ਦਿਨ ਵਿੱਚ ਨਹੀਂ ਮਿਲਦੀਆਂ, ਪਰ ਹਰ ਰੋਜ਼ ਕੀਤਾ ਇੱਕ ਛੋਟਾ ਜਿਹਾ ਕੰਮ ਇੱਕ ਦਿਨ ਵੱਡਾ ਨਤੀਜਾ ਦੇ ਦਿੰਦਾ ਹੈ। ਜੋ ਬੰਦਾ ਆਪਣੀਆਂ ਆਦਤਾਂ ਸੰਭਾਲ ਲੈਂਦਾ ਹੈ, ਉਹ ਆਪਣਾ ਭਵਿੱਖ ਖੁਦ ਬਣਾਉਂਦਾ ਹੈ। ਫਿਰ ਕਿਸਮਤ ਵੀ ਉਸ ਦੇ ਨਾਲ ਖੜ੍ਹੀ ਹੋ ਜਾਂਦੀ ਹੈ। ਕਿਸਮਤ ਦਾ ਇੰਤਜ਼ਾਰ ਨਾ ਕਰੋ, ਇੱਕ ਚੰਗੀ ਆਦਤ ਬਣਾਓ, ਰਾਹ ਆਪਣੇ ਆਪ ਖੁੱਲ੍ਹ ਜਾਣਗੇ।